ਕਸੀਨੋ ਬਾਰੇ ਦੱਸੂਗਾ ਵੀ ਉਹ ਕਿਵੇਂ ਲੋਕਾਂ ਨਾਲ ਚੀਟ ਕਰਦੇ ਨੇ ਜਾਂ ਕਿੱਦਾਂ, ਹਨਾ। ਮੈਂ ਕਹਿਣਾ ਤੁਸੀਂ ਅੱਜ, ਮੈਂ ਸੱਚੀ ਦੱਸਦਾ ਤੁਹਾਨੂੰ, ਤੁਸੀਂ ਅੱਜ ਇੱਕ ਆਈਫੋਨ, ਇੱਕ ਦੋ ਲੱਖ ਰੁਪਇਆ ਕੈਸ਼ ਜਾਂ ਦੋ ਚਾਰ ਚੀਜ਼ਾਂ ਹੋਰ ਨੇ ਐਕਸਪੈਂਸਿਵ ਜਿਹੜੀਆਂ ਤੁਸੀਂ ਜਿੱਤ ਸਕਦੇ ਹੋ। ਕਰਨਾ ਕੁਛ ਨਹੀਂ, ਬਸ choose a number from one to five, ਕੋਈ ਇੱਕ ਨੰਬਰ ਬੋਲਣਾ ਇੱਕ ਤੋਂ ਲੈ ਕੇ ਪੰਜ ਤੱਕ, ਕੋਈ ਵੀ ਕੋਈ ਨੰਬਰ ਬੋਲ ਦਿਓ।
ਚਾਰ।
ਇਹ ਕੋਈ ਤੁਹਾਡਾ ਸਪੈਸ਼ਲ ਨੰਬਰ ਆ?
ਨਹੀਂ।
ਐਵੇਂ ਰੈਂਡਮ ਹੀ ਬੋਲਤਾ ਹਨਾ।
ਹੂੰ।
ਮੈਂ ਨੰਬਰ ਚਾਰ ਨੂੰ ਇੱਥੋਂ ਕੱਢਦਾ। ਇੱਕ ਇੱਕ ਨਹੀਂ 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 ਵੀਰੇ, ਕੋਈ ਟੈਨਸ਼ਨ ਨਾ ਲਓ, ਮੈਂ ਆਪੇ ਕੱਢ ਲੈਣਾ।
ਅੱਛਾ
ਵੀਰੇ ਇੱਕ ਮਿੰਟ, ਤੁਸੀਂ ਨਾ ਨਾ ਦੇਖੋ ਯਾਰ,
ਅੱਛਾ, sorry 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 sorry.
ਵੀਰੇ ਕਾਲਾ ਜਿਹਾ।
ਇੱਕ ਸਕਿੰਟ ਮੈਨੂੰ
ਹੱਥ ਤਾਂ ਲਾਉਣ ਨਹੀਂ ਨਾ ਮਨ ਪ੍ਰਧਾਨ ਵਾਂਗੂ ਝੋਲੇ ਤੇ।
ਉਹ ਚੇਪੀ ਲੱਗੀ ਆ ਵੀਰੇ ਆ ਯਾਰ, ਖੋਲ
ਖਿੱਚ ਲਿਆ ਕੰਮ, ਖਿੱਚ ਲਿਆ, ਚੱਲ।
ਖੋਲ ਜਾ ਭਾਈ।
ਚੱਲ ਚੱਲ, ਜਾਣਦੇ ਜਾਣਦੇ।
ਨੰਬਰ ਚਾਰ ਤੁਸੀਂ ਚੂਜ਼ ਕੀਤਾ ਤੇ ਮੈਂ ਨੰਬਰ ਚਾਰ ਨੂੰ ਕੱਢ ਲਿਆ ਬਾਹਰ।
ਹਾਂਜੀ।
ਤੇ ਨੰਬਰ ਚਾਰ ਨੂੰ ਬਾਹਰ ਕੱਢਣ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਵੀ ਤੁਸੀਂ ਕੀ ਨਹੀਂ ਜਿੱਤੇ। ਦੇਖੋ ਹੁਣ ਦੇਖੋ, ਕਿਉਂਕਿ ਕੁਝ ਹੈਗਾ ਸੀਗਾ ਜਿਹੜਾ ਤੁਸੀਂ ਜਿੱਤ ਤਾਂ ਗਏ, ਪਰ ਮੈਂ ਤੁਹਾਨੂੰ ਦਿਖਾਊਂਗਾ ਵੀ ਤੁਸੀਂ ਕੀ ਨਹੀਂ ਜਿੱਤੇ। ਦੇਖੋ, ਤੁਸੀਂ ਨਹੀਂ ਜਿੱਤੇ ਹੈਗੇ, ਤੁਸੀਂ ਹਜ਼ਾਰ ਡਾਲਰ ਨਹੀਂ ਜਿੱਤੇ, ਇੱਕ ਦੁਬਈ ਦਾ ਟ੍ਰਿਪ ਨਹੀਂ ਜਿੱਤੇ, ਇੱਕ ਆਈਫੋਨ ਨਹੀਂ ਜਿੱਤੇ, ਇੱਕ ਮੈਕਬੁੱਕ ਨਹੀਂ ਜਿੱਤੇ। ਬਾਈ ਤੁਸੀਂ ਜਿੱਤੇ ਹੋ ਇੱਕ ਐਕਸਪੈਂਸਿਵ, ਬਹੁਤ ਐਕਸਪੈਂਸਿਵ ਚੀਜ਼ ਤੁਸੀਂ ਜਿੱਤੇ ਹੋ। ਮੇਰੇ ਵੱਲੋਂ ਇੱਕ ਹੱਗ।
ਹੂੰ ਹੂੰ।
ਬਾਈ ਦੇਖੋ, ਇਸ ਤੋਂ ਐਕਸਪੈਂਸਿਵ ਚੀਜ਼ ਤੁਹਾਡੇ ਲਈ ਕੋਈ ਹੋ ਸਕਦੀ ਆ? ਰੱਬ ਨੇ ਪਹਿਲਾਂ ਹੀ ਬਹੁਤ ਕੁਝ ਦਿੱਤਾ।
ਇਹ ਅਜਿਹੀਆਂ ਹੋਰ ਵੀਡੀਓ ਬਹੁਤ ਆਉਣਗੀਆਂ ਬਾਈ, ਉਹ ਵੇਖਣ ਲਈ ਪੇਜ ਫੋਲੋ ਜਰੂਰ ਜਰੂਰ ਕਰ ਲਓ ਜੀ।